ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ ਤੇ ਆਪਾਂ ਖੜੇ ਹਾਂ ਬਰਨਾਲੇ ਟਰੈਕਟਰਾਂ ਦੀ ਮੰਡੀ ਤੇ ਬਾਬਾ ਟਰੈਕਟਰ ਸੇਲ ਪਰਚੇਜ ਵਾਲੇ ਬਾਈ ਪਰਮ ਕੋਲੇ। ਤੇ ਬਾਈ ਜੀ ਵੀਡੀਓ ਪੂਰੀ ਦੇਖਿਓ ਤੇ ਬਾਈ ਨਾਲ ਗੱਲਬਾਤ ਕਰਦੇ। ਸਤਿ ਸ਼੍ਰੀ ਅਕਾਲ ਬਾਈ ਪਰਮ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਬਾਈ ਜੀ?
ਹਾਂਜੀ ਹਾਂਜੀ, ਪੂਰੇ ਵਧੀਆ, ਤੁਸੀਂ ਦੱਸੋ?
ਠੀਕ ਹੈ ਬਾਈ ਜੀ। ਤੇ ਇੱਥੋਂ ਬਿਨਾਂ ਬਾਈ ਜੀ ਮੇਨ ਲੋਕੇਸ਼ਨ ਆਪਣੀ ਕੀ ਹੈ?
ਮੇਨ ਲੋਕੇਸ਼ਨ ਆਪਣੀ ਬਾਈ ਹੰਡਿਆਏ ਸਟੈਂਡਰਡ ਚੌਂਕ ਚ ਨੈਸ਼ਨਲ ਹੋਟਲ ਦੇ ਨਾਲ ਆਪਣਾ ਸ਼ੋਰੂਮ ਆ ਟਰੈਕਟਰਾਂ ਦਾ ਬਰਨਾਲੇ।
ਠੀਕ ਹੈ ਜੀ।
ਹਾਂ ਬਈ, ਡਿਸਟ੍ਰਿਕਟ ਬਰਨਾਲਾ ਪੈਂਦਾ।
ਠੀਕ ਹੈ ਜੀ। ਤੇ ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਨੇ ਬਾਈ ਜੀ?
ਟਰੈਕਟਰ ਆਪਣੇ ਕੋਲੇ 20 ਤੋਂ 25 ਟਰੈਕਟਰ ਅਵੇਲੇਬਲ ਹੁੰਦੇ ਆ।
ਠੀਕ ਹੈ ਜੀ। ਤੇ ਸਟਾਰਟਿੰਗ 4-500 ਘੰਟੇ ਤੋਂ ਤਕਰੀਬਨ ਸਟਾਰਟ ਹੋ ਜਾਂਦੇ ਨੇ ਨਾ ਆਪਣੇ ਕੋਲ ਚੱਲੇ ਹੋਏ?
ਹਾਂ, ਜਮਾ ਨਵੇਂ ਬ੍ਰਾਂਡ ਨਿਊ ਟਰੈਕਟਰ ਹੁੰਦੇ ਯਾਰ, ਵੀ ਕੋਈ 200 ਘੰਟਾ ਵੀ ਚੱਲਿਆ ਹੁੰਦਾ, ਕੋਈ 400 ਚੱਲਿਆ ਹੁੰਦਾ, ਕੋਈ 1000 ਚੱਲਿਆ ਹੁੰਦਾ, ਕੋਈ 1200।
ਠੀਕ ਹੈ ਜੀ। ਠੀਕ ਹੈ।
ਵਧੀਆ ਕੰਡੀਸ਼ਨ ਦੇ ਹੁੰਦੇ ਟਰੈਕਟਰ, ਐਂ ਨਹੀਂ ਹੈਗਾ ਵੀ ਓਲਡ ਮਾਡਲ ਟਰੈਕਟਰ ਨਹੀਂ ਹੁੰਦੇ, ਉੱਚੇ ਮਾਡਲ ਟਰੈਕਟਰ ਹੁੰਦੇ ਵਿੱਚ।
ਠੀਕ ਹੈ ਜੀ। ਤੇ ਜੇ ਓਲਡ ਮਾਡਲ ਵੀ ਉਹਨਾਂ ਦੀ ਇੰਜਨ ਗੇਅਰ ਤੇ ਉਹ ਵੀ ਵਧੀਆ ਹੋਣੇ।
ਇਹ ਉਹ ਵੀ ਓਕੇ ਹੋਣਗੇ, ਓਕੇ ਰਿਪੋਰਟ ਟਰੈਕਟਰ ਹੋਣਗੇ, ਕੋਈ ਲਾਂਭੇ ਵਾਲੀ ਗੱਲ ਨਹੀਂ ਹੋਣੀ ਹੈਗੀ।
ਠੀਕ ਹੈ ਜੀ।
ਹਾਂ, ਕਾਪੀ ਕਾਗਜ਼ਾਂ ਦੀ ਆਪਣੀ ਜ਼ਿੰਮੇਵਾਰੀ ਵੀਰੇ, ਪੂਰੇ ਸਹੀ ਹੋਣਗੇ।
ਤੇ ਕਾਪੀ ਕਾਗਜ਼ ਦੀ ਬਾਈ ਜੀ?
ਕੋਈ ਵੀ ਜੇ ਕਦੇ ਕੋਈ ਟਰੈਕਟਰ ਲੈ ਕੇ ਜਾਂਦੇ ਹੋ ਤਾਂ ਤੁਹਾਨੂੰ ਕੋਈ ਦਿੱਕਤ ਪੈਂਦੀ ਹੈਗੀ ਆਉਣ ਵਾਲੇ ਸਮੇਂ 'ਚ, ਤਾਂ ਉਹਦੇ ਜ਼ਿੰਮੇਦਾਰ ਅਸੀਂ ਹਾਂ, ਅਸੀਂ
ਠੀਕ ਹੈ ਜੀ। ਠੀਕ ਹੈ, ਰਸੀਦ ਹੋਣੀ ਚਾਹੀਦੀ ਹੈ ਚਾਹੇ ਪੁਰਾਣਾ ਟਰੈਕਟਰ ਵੀ ਹੋਵੇ।
ਰਸੀਦ, ਪੁਰਾਣਾ ਟਰੈਕਟਰ ਹੋਵੇ, ਸਾਡੀ ਰਸੀਦ ਦਿੰਦੇ ਹਾਂ ਅਸੀਂ ਕੱਟ ਕੇ, ਸੌਦਾ ਭਰਦੇ ਹਾਂ ਜਦੋਂ ਆਪਾਂ, ਉਹ ਰਸੀਦ ਤੁਹਾਡੇ ਕੋਲੇ ਹੋਣੀ ਚਾਹੀਦੀ ਵੀ ਹਾਂ ਤੁਹਾਡੇ ਟਰੈਕਟਰ ਗਿਆ ਹੈਗਾ, ਆਹ ਤਰੀਕ ਨੂੰ ਗਿਆ, ਸਾਰੀ ਉਹ ਕਾਗਜ਼ਾਂ ਦੀ ਜ਼ਿੰਮੇਵਾਰੀ ਤਾਂ ਸਾਡੀ ਆ, ਉਹ ਤਾਂ ਟੈਨਸ਼ਨ ਲੈਣ ਦੀ ਲੋੜ ਹੀ ਨਹੀਂ ਗਾ।
ਠੀਕ। ਠੀਕ ਹੈ। ਠੀਕ ਹੈ ਜੀ। ਜਿਵੇਂ ਆਪਾਂ ਗੱਲ ਲੈ ਕੇ ਚੱਲੀਏ ਮੂਹਰੇ ਬਾਈ ਜੀ, ਸੀਜ਼ਨ ਆਉਣ ਵਾਲਾ ਹੈਗਾ ਹਨਾ, ਇਹ ਮੱਕੀ ਦਾ ਸੀਜ਼ਨ ਚੱਲਣ ਵਾਲਾ ਗਾ ਤੇ ਝੋਨੇ ਦਾ, ਤੇ ਉਹਨਾਂ ਵਾਸਤੇ ਬਾਈ ਜੀ ਕਈ ਵੀਰ ਕਹਿੰਦੇ ਨੇ ਆਪਾਂ ਨਗਦ ਟਰੈਕਟਰ ਨਹੀਂ ਖਰੀਦਣਾ ਹੈਗਾ ਤੇ ਕਿਰਾਏ ਤੇ ਟਰੈਕਟਰ ਲੈਣਾ ਗਾ, ਤੇ ਉਹਦੇ ਵਾਸਤੇ ਸੁਵਿਧਾ ਹੈਗੀ ਬਾਈ ਜੀ?
ਹਾਂਜੀ ਹਾਂਜੀ। ਹਾਂ ਵੀਰੇ, ਹੈਗੀ ਹੈਗੀ, ਆਪਾਂ ਕਿਰਾਏ 'ਤੇ ਵੀ ਟਰੈਕਟਰ ਦਿੰਦੇ ਹਾਂ। ਊਂ ਤਾਂ 60,000 ਰੁਪਈਆ ਕਿਰਾਇਆ ਹੁੰਦਾ ਮਹੀਨੇ ਦਾ, ਤੇ 4x2 ਦਾ, 4x4 ਦਾ ਮੰਨ ਲਓ 10,000 ਰੁਪਈਆ ਹੋਰ ਮਹਿੰਗਾ ਲਾ ਲਓ।
ਠੀਕ ਹੈ, 4x2 ਦਾ। ਠੀਕ ਹੈ।
ਜਿਹੜਾ ਭਰਾ ਤੁਹਾਡੀ ਵੀਡੀਓ ਦੇਖ ਕੇ ਆਊਗਾ, ਉਹਨੂੰ ਆਪਾਂ 50,000 ਰੁਪਏ ਵੀ ਦੇ ਦਾਂਗੇ ਮਹੀਨੇ 'ਤੇ ਕਿਰਾਏ 'ਤੇ ਟਰੈਕਟਰਾਂ 'ਤੇ।
ਠੀਕ ਹੈ ਜੀ। ਬਾਈ ਕਹਿੰਦਾ ਬਾਈ ਜੀ ਮਹੀਨੇ ਦਾ ਕਿਰਾਇਆ ਹੈਗਾ 60,000 ਰੁਪਿਆ, ਜੇ ਆਪਣੀ ਵੀਡੀਓ ਦੇਖ ਕੇ ਆਉਂਗੇ, ਠੀਕ ਹੈ ਜੀ, 4x2 ਤਾਂ ਤੁਹਾਨੂੰ 50,000 ਰੁਪਏ ਚ ਦੇ ਦਾਂਗੇ, 10,000 ਰੁਪਿਆ ਲੈਸ ਕਰਕੇ ਦੇ ਦਾਂਗੇ।
ਹਾਂ, ਸਹੀ ਕਿਹਾ ਬਈ।
ਠੀਕ ਹੈ ਬਾਈ ਜੀ। ਠੀਕ ਹੈ ਜੀ। ਤੇ 4x ਹਰੇਕ ਮੰਨ ਕੇ ਚੱਲੋ 3 ਸਪੀਡ, 2 ਸਪੀਡ, 4 ਸਪੀਡ।
3 ਸਪੀਡ, 2 ਸਪੀਡ ਸਾਰੇ ਟਰੈਕਟਰ ਆਪਣੇ ਸਪੀਡ ਵੀ ਹੈਗੇ ਆ, 4x4 ਵੀ ਹੈਗੇ ਹੈਗੇ, 4x2 ਵੀ ਹੈਗੇ, ਜਿਹੜਾ ਲੈਣਾ ਉਹ।
ਠੀਕ ਠੀਕ। ਬਾਕੀ ਬਾਈ ਸਕਰੀਨ ਉੱਪਰ ਨੰਬਰ ਹੈਗਾ ਬਾਈਆਂ ਦਾ, ਜਿਹੜਾ ਵੀ ਟਰੈਕਟਰ ਖਰੀਦਣਾ ਹੋਇਆ ਬਾਈਆਂ ਨਾਲ ਸੰਪਰਕ ਕਰ ਲਿਓ। ਤੇ ਸਟਾਰਟ ਕਰ ਦਾਂਗੇ ਬਾਈ ਜੀ ਵੀਡੀਓ ਆਪਾਂ Swaraj855 ਤੋਂ। ਤੇ ਵੀ ਚੈੱਕ ਕਰੋ ਕੰਡੀਸ਼ਨ। ਤੇ ਮਾਡਲ ਬਾਈ ਜੀ?
ਇਹ ਮਾਡਲ ਹੈਗਾ 2021 ਬਾਈ,
ਲੈ ਵੀ 2021 ਮਾਡਲ ਆ, ਟਰੈਕਟਰ ਦੀ ਕੰਡੀਸ਼ਨ ਚੈੱਕ ਕਰੋ ਬਾਈ ਜੀ, ਪੂਰਾ ਸਾਫ।
1100 ਘੰਟੇ ਇਹ ਰੇਨ ਨਾਲ ਚੱਲਿਆ ਵਿਆ ਹੈਗਾ, ਟਾਇਰ ਨਾਲ ਦੇ ਆ, ਟੌਪ ਮਾਡਲ ਟਰੈਕਟਰ ਹੈਗਾ।
ਠੀਕ ਹੈ, ਜੇ ਮੰਨ ਕੇ ਚੱਲੋ ਹਨਾ ਹਾਰ ਪਾ ਕੇ ਲੈ ਜੇ, ਕੋਈ ਜੱਜ ਨਹੀਂ ਕਰਨਾ ਹਨਾ ਬਈ।
ਹਾਂ, ਕੋਈ ਜੱਜ ਨਹੀਂ ਕਰ ਸਕਦਾ।
ਠੀਕ ਹੈ ਜੀ, ਨਗਦ ਕੈਸ਼ ਦਾ ਬਾਈ ਜੀ?
ਨਗਦ ਕੈਸ਼ ਦਾ ਟਰੈਕਟਰ,
ਠੀਕ ਹੈ ਜੀ। ਤੇ ਪੰਜਾਬ ਨੰਬਰ ਹੈਗਾ ਬਾਈ ਜੀ। ਤੇ ਜਿਹੜੇ ਬਾਈ ਜੀ ਆਪਣੇ ਟਰੈਕਟਰ ਹੁੰਦੇ ਨੇਗੇ ਸਾਰੇ ਪੰਜਾਬ ਨੰਬਰ ਹੀ ਹੁੰਦੇ ਨੇਗੇ?
ਹਾਂ ਵੀਰੇ, ਆਪਣੇ ਕੋਲੇ ਪੰਜਾਬ ਨੰਬਰ ਟਰੈਕਟਰ ਹੀ ਹੁੰਦੇ ਆ ਸਾਰੇ।
ਠੀਕ ਹੈ ਜੀ, ਪੰਜਾਬ ਨੰਬਰ ਟਰੈਕਟਰ ਹੁੰਦੇ ਨੇ। ਬਾਕੀ ਬਾਈ ਜੀ ਤੁਸੀਂ ਚਿੱਟਾ ਚੂਟਾ ਵਗੈਰਾ ਦੇਖ ਸਕਦੇ ਹੋਗੇ, ਸੀਲਾਂ ਸੁਲਾਂ ਅਜੇ ਤੱਕ ਪੂਰੇ ਨਾਲ ਦੀਆਂ ਪਈਆਂ ਨੇਗੀਆਂ। ਤਕਰੀਬਨ ਸਰਵਿਸ ਤੋਂ ਬਿਨਾਂ ਕੋਈ ਟੱਚ ਆਪਾਂ ਟੱਚ ਨਹੀਂ ਹੋਈ।
ਕੋਈ ਟੱਚ ਨਹੀਂ, ਸਾਰਾ ਰੀਜਨਲ ਟਰੈਕਟਰ ਹੈ, ਟਰੈਕਟਰ ਦੀ ਗਾਰੰਟੀ ਆਪਣੀ, ਚਾਹੇ ਏਜੰਸੀ ਚ ਚੈੱਕ ਕਰਾ ਕੇ ਲੈ ਜਾਓ।
ਠੀਕ ਹੈ, ਲੈ ਬਾਈ ਚਾਹੇ ਏਜੰਸੀ ਜਾ ਕੇ ਚੈੱਕ ਕਰਵਾ ਲਿਓ। ਤੇ ਇੰਜਨ ਗੇਅਰ ਦੀ ਤਾਂ ਗਾਰੰਟੀ 100% ਹੈ ਨਾ ਬਾਈ ਜੀ?
ਹਾਂ, ਉਹਦੀ 100%
ਠੀਕ ਹੈ ਜੀ। ਤੇ ਬਾਕੀ ਬਾਈ ਟੇਪ ਵਗੈਰਾ ਤੁਸੀਂ ਦੇਖ ਸਕਦੇ ਹੋਗੇ, ਸਕ੍ਰੈਚ ਵਗੈਰਾ ਲਈ ਟੇਪ ਵੀ ਲਾਈ ਹੋਈ ਆ। ਤੇ 21 ਮਾਡਲ ਆ ਬਾਈ ਜੀ, 1100 ਘੰਟਾ ਚੱਲਿਆ ਨਾ ਤਕਰੀਬਨ ਬਾਈ?
1100 ਘੰਟਾ ਚੱਲਿਆ ਹੋਇਆ, ਰੇਲ ਨਾਲ ਚੱਲਿਆ ਹੋਇਆ ਬਾਈ, ਖੇਤੀਬਾੜੀ ਦੇ ਕੰਮ ਤੇ ਚੱਲਿਆ ਹੋਇਆ।
ਠੀਕ ਹੈ ਜੀ। ਤੇ 2 ਸਪੀਡ ਚ ਆ ਬਾਈ ਜੀ?
2 ਸਪੀਡ ਚ ਆ ਵੀਰੇ, ਟੌਪ ਮਾਡਲ ਆ, 2 ਸਪੀਡ।
ਠੀਕ ਹੈ ਜੀ। ਤੇ ਟੌਪ ਮਾਡਲ ਆ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ 6,98,000 ਰੁਪਿਆ ਵੀਰੇ, ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਠੀਕ ਹੈ ਜੀ। ਤੇ ਜਿਵੇਂ ਆਪਾਂ ਲਾ ਕੇ ਚੱਲੀਏ ਬਾਈ ਜੀ, ਕੋਈ ਜਾਇਜ਼ ਰੇਟ ਵਾਲੇ ਤੇ ਟਰੈਕਟਰ ਕੱਟਣਾ ਹੋਵੇ ਤਾਂ ਟਰੈਕਟਰ ਵੀ ਕੱਟ ਲਵਾਂਗੇ ਬਾਈ ਜੀ?
ਹਾਂ ਵੀਰੇ, ਪੁਰਾਣਾ ਟਰੈਕਟਰ ਵੀ ਕੱਟ ਲੈਂਦੇ ਆ।
ਠੀਕ ਹੈ, ਲੋ ਵੀ ਪੁਰਾਣਾ ਟਰੈਕਟਰ ਵੀ ਕੱਟਿਆ ਜਾਊਗਾ। ਤੇ ਜੇ ਟਰੈਕਟਰ ਕਟਵਾ ਕੇ ਨਾਲ ਲੋਨ ਵੀ ਕਰਵਾਉਣਾ ਹੋਵੇ ਬਾਈ ਜੀ?
ਲੋਨ ਵੀਰੇ ਆਪਣੇ ਜਿਵੇਂ ਆਪਾਂ ਨੂੰ ਬੰਦੇ ਜਾਣਦੇ ਨੇ ਲੋਨ ਵਾਲੇ, ਹਾਂ ਟਾਈ ਅਪ ਆਪਣਾ, ਤੁਹਾਡਾ ਸਿੰਬਲ ਸਹੀ ਚਾਹੀਦਾ, ਲੋਨ ਵੀ ਕਰਾ ਦਾਂਗੇ,
ਠੀਕ ਹੈ, ਟਾਈ ਅਪ ਹੈਗਾ। ਠੀਕ ਹੈ ਜੀ। ਲੋਨ ਤੁਹਾਡੇ ਤੇ ਡਿਪੈਂਡ, ਕਰਵਾ ਜ਼ਰੂਰ ਦੋਗੇ ਵੀ ਕਿੰਨਾ ਕਿੰਨਾ।
ਕਰਵਾ ਦੇਵਾਂਗੇ। ਵੀ ਉਹ ਤਾਂ ਉਹ ਦੱਸਣਗੇ, ਆਪਾਂ ਤਾਂ ਬੰਦਾ ਜਸਟ ਜਿਵੇਂ ਤੁਸੀਂ ਟਰੈਕਟਰ ਲੈਣ ਆਏ ਹੋ, ਅਸੀਂ ਤੁਹਾਨੂੰ ਉਹਦੇ ਨਾਲ ਮਿਲਾ ਦਾਂਗੇ, ਉਹ ਤੁਹਾਡੇ ਸਿਬਲ ਸਕੋਰ ਦੇਖ ਕੇ ਦੱਸੂਗਾ ਵੀ ਹਾਂ ਇੰਨਾ ਲੋਨ ਹੋਊਗਾ, ਇੰਨਾ ਹੋਊਗਾ,
ਠੀਕ ਹੈ ਜੀ, ਹੋਊਗਾ। ਠੀਕ ਹੈ ਜੀ, ਆਪਾਂ ਕਹਿ ਨਹੀਂ ਸਕਦੇ ਕਿ ਵੀ ਐਂ ਵੀ ਤਾਂ ਪੂਰੇ ਦਾ ਪੂਰੇ ਦਾ ਵੀ ਹੋ ਜਾਏ।
ਪੂਰਾ ਹੋ ਜੇ ਜਾਂ ਹੋ ਜੇ ਤਾਂ 4 ਲੱਖ ਦਾ ਵੀ ਹੋ ਜੇ।
ਠੀਕ ਹੈ ਜੀ। ਤੇ ਡਿਮਾਂਡ ਹੈਗੀ ਇਹਦੀ ਬਾਈ ਜੀ 6,98,000 ਰੁਪਇਆ।
6,98,000।
ਤੇ ਅੱਗੇ ਅੱਗੇ ਬਾਈ ਜੀ ਇਹਦਾ ਵੱਡਾ ਭਾਈ 963।
ਹਾਂ 900।
ਲੈ ਵੀ ਟਰੈਕਟਰ ਦੀ ਇਹਦੀ ਵੀ ਕੰਡੀਸ਼ਨ ਚੈੱਕ ਕਰ ਲਓ ਬਾਈ, ਫੁੱਲ ਫੀਚਰ ਵਾਲਾ ਹੈਗਾ। ਤੇ ਇਹ 3 ਸਪੀਡ ਚ ਹੈਗਾ ਬਾਈ ਜੀ।
ਇਹ 3 ਸਪੀਡ ਚ ਆ ਬਈ। ਹਾਂ ਵੀਰੇ, ਇਹ ਵੀ ਟੌਪ ਮਾਡਲ ਆ।
ਠੀਕ ਹੈ ਜੀ, ਟੌਪ ਮਾਡਲ ਹੈਗਾ, 3 ਸਪੀਡ ਚ ਹੈ ਬਾਈ ਜੀ। ਤੇ ਬਾਕੀ
1400 ਘੰਟੇ ਇਹ ਚੱਲਿਆ ਹੋਇਆ ਬਾਈ।
ਠੀਕ ਹੈ ਜੀ।
ਟਾਇਰ ਸਾਰੇ ਨਾਲ ਦੇ ਆ ਇਹਦੇ, 80 ਤੋਂ 85 ਪੈਸੇ ਟਾਇਰ ਪਏ ਨੇ ਇਹਦੇ।
ਠੀਕ ਹੈ ਜੀ। ਤੇ ਠੀਕ ਹੈ ਜੀ। ਤੇ ਲਓ
ਤੇ ਸਾਰਾ ਰੀਜਨਲ ਹੈਗਾ, ਕਿਤੇ ਟੱਚਿੰਗ ਦੀ ਆਪਣੀ ਗਾਰੰਟੀ ਆ, ਰੰਗ ਦੀ ਕਲਮ ਵੀ ਲੱਗੀ ਹੋਈ।
ਠੀਕ ਹੈ ਜੀ। ਲੈ ਵੀ ਬਾਕੀ ਚੈੱਕ ਕਰ ਲਓ ਵੀ ਟਰੈਕਟਰ ਪੂਰਾ ਸੋਹਣਾ ਗਾ ਤੇ ਕੰਪਨੀ ਰਿਕਾਰਡ ਚੱਲੇ ਹੋਏ ਬਾਈਆਂ ਕੋਲ ਟਰੈਕਟਰ ਹੁੰਦੇ ਨੇਗੇ। ਤੇ ਲਓ ਵੀ power steering full top model. ਤੇ ਬਾਕੀ ਤੁਸੀਂ ਹਿੱਸਾ ਹੁੱਸਾ ਵਗੈਰਾ ਵੀ ਦੇਖ ਸਕਦੇ ਹੋ, ਪੂਰਾ ਸਾਫ ਪਿਆ ਹੈਗਾ। ਠੀਕ ਹੈ, ਪੈਰਦਾਨ ਵਗੈਰਾ ਦੇਖ ਸਕਦੇ ਹੋ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਵੀ ਬਈ ਓਨੀ ਆ, 6,95,000, 92,000।
6,92,000। ਤੇ ਨੰਬਰ ਬਾਈ ਜੀ? ਭਜੇ।
ਨੰਬਰ ਟਰੈਕਟਰ ਦਾ ਪੰਜਾਬ ਨੰਬਰ ਆ ਬਈ ਟਰੈਕਟਰ।
ਠੀਕ ਹੈ ਜੀ। ਤੇ ਲਓ ਵੀ ਪੰਜਾਬ ਨੰਬਰ ਟਰੈਕਟਰ ਹੈਗਾ, ਜਿਹੜਾ ਵੀ ਟਰੈਕਟਰ ਹੋਊਗਾ ਤੁਹਾਨੂੰ ਪੰਜਾਬ ਨੰਬਰ ਹੀ ਟਰੈਕਟਰ ਮਿਲੂਗਾ, ਆ ਕੇ ਬਾਈਆਂ ਕੋਲ ਵਿਜ਼ਿਟ ਕਰ ਸਕਦੇ ਹੋਗੇ। ਤੇ ਅਗਲਾ ਬਾਈ ਜੀ?
ਅਗਲਾ ਬਾਈ ਜੀ ਖੜਾ ਆਪਣਾ ਟਰੈਕਟਰ ਉਹ ਸਾਹਮਣੇ ਜੌਂਡੀਅਰ ਬਾਈ ਜੀ।
ਇਹ ਜੌਂਡੀਅਰ।
ਇਹ ਜੌਂਡੀਅਰ ਹੈਗਾ ਬਾਈ 2019 ਮਾਡਲ, ਟੌਪ ਮਾਡਲ ਆ, ਰਿਵਰਸ PTO ਆ।
ਠੀਕ ਹੈ ਜੀ। 5310। ਠੀਕ ਹੈ ਜੀ।
ਤੇ ਇਹ ਵੀ 1400 ਘੰਟੇ ਚੱਲਿਆ ਹੋਇਆ ਵੀਰੇ, ਚੱਲਿਆ ਹੋਇਆ ਰੀਜਨਲ ਆ, barnala ਨੰਬਰ ਆ ਇਹ ਟਰੈਕਟਰ।
ਠੀਕ ਹੈ। ਠੀਕ ਹੈ ਜੀ।
ਤੇ ਜੇ ਕੋਈ ਭਰਾ ਖਰੀਦਣਾ ਚਾਹੁੰਦਾ ਆਪਾਂ ਜੀ ਤੋਂ ਲੈ ਕੇ ਟਰੈਕਟਰ, ਉਹ ਬੰਦੇ ਦੀ ਗਾਰੰਟੀ ਵੀ ਦਵਾ ਦਾਂਗੇ। ਸਰਵਿਸ ਰਿਕਾਰਡ ਟਰੈਕਟਰ ਚੱਲਿਆ ਹੋਇਆ।
ਠੀਕ ਹੈ, ਸਰਵਿਸ ਰਿਕਾਰਡ ਟਰੈਕਟਰ ਚੱਲਿਆ। ਬਾਕੀ ਤੁਸੀਂ ਬਾਈ ਚੈੱਕ ਵੀ ਕਰ ਸਕਦੇ ਹੋ ਕਿ ਟਰੈਕਟਰ ਪੂਰਾ ਫੀਲਡ ਪਿਆ ਸਾਫ ਹੈਗਾ, ਪੈਰਦਾਨ ਤੇ ਨਿਗਾਹ ਮਾਰਦੇ ਨੇ ਬਾਈ ਜੀ, ਪੂਰੇ ਸਾਫ ਪਏ ਨੇਗੇ। ਲੈ ਵੀ ਬਾਕੀ ਚੈੱਕ ਕਰੋ ਬਾਈ ਜੀ। 3 ਸਪੀਡ ਚ ਹੈ ਬਾਈ ਜੀ ਇਹਨੇ?
ਹਾਂ 3 ਸਪੀਡ ਚ ਆ ਵੀਰੇ, ਨਾਲੇ ਰੀਜਨਲ ਆ, ਗਾਰੰਟੀ ਆ, ਸੀਲਡ ਟਰੈਕਟਰ ਆ।
ਠੀਕ ਹੈ ਜੀ, 3 ਸਪੀਡ ਚ ਹੈ। ਠੀਕ ਹੈ ਜੀ। ਚਲੋ ਵੀ ਬਾਕੀ
ਘਰ ਦੀ ਖੇਤੀ ਤੇ 50-60 ਕਿੱਲਿਆਂ ਦੀ ਖੇਤੀ ਤੇ ਚੱਲਿਆ ਹੋਇਆ ਜੀ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਆ ਬਾਈ ਜੀ 6,98,000 ਰੁਪਏ।
ਲੈ ਵੀ 6,98,000 ਰੁਪਏ ਡਿਮਾਂਡ ਹੈਗੀ, ਮਾਨਤਾਨ ਹੋ ਜੂ ਬਾਈ?
98,000। ਮਾਣ ਤਾਣ ਹੋ ਜੂ ਬਾਈ ਮੌਕੇ।
ਠੀਕ ਹੈ। ਲੈ ਵੀ ਆਪਣੀ ਵੀਡੀਓ ਦੇਖ ਕੇ ਆਉਂਗਾ ਤਾਂ ਫੁੱਲ ਮਾਨਤਾਨ ਹੋਊਗਾ। ਟੱਚਿੰਗ ਫਟਿੰਗ ਦੀ ਗਾਰੰਟੀ ਬਾਈ ਕਹਿੰਦਾ, ਤੇ ਡਬਲ ਡਿਸਟ੍ਰੀਬਿਊਟਰ। ਤੇ ਅਗਲਾ ਬਾਈ ਜੀ?
ਅਗਲਾ ਹੋ ਖੜਾ ਬਾਈ 855 XM।
ਤੇ ਲਓ ਵੀ ਅਗਲਾ ਹੈਗਾ 855 XM।
ਲਓ ਵੀ ਬਾਕੀ ਚੈੱਕ ਕਰ ਲਓ। ਤੇ ਤਕਰੀਬਨ ਬਾਈਆਂ ਕੋਲੇ 855 ਦਾ ਸਟਾਕ ਦਾ ਹਰ ਵਕਤ ਅਵੇਲੇਬਲ ਹੁੰਦਾ, 855 ਤੇ ਜੌਂਡੀਅਰ ਦਾ ਨਾ ਵੀਰੇ?
ਹਾਂ ਵੀਰੇ।
ਠੀਕ ਹੈ ਜੀ। ਤੇ ਬਾਈ ਜੀ 5 ਸਟਾਰ ਚ ਆ ਗਿਆ। ਤੇ ਟਾਇਰ ਬਾਈ ਜੀ ਇਹਦੇ?
ਟਾਇਰ ਬਾਈ ਜੀ ਹੈਗੇ ਆ ਇਹਦੇ 80 ਪੈਸੇ ਟਾਇਰ।
ਠੀਕ ਹੈ ਜੀ। ਤੇ ਮਾਡਲ ਬਾਈ ਜੀ?
ਇਹ 2012 ਮਾਡਲ ਆ ਬਾਈ।
ਠੀਕ ਹੈ। ਲਓ ਬਾਈ ਜੀ, 2012 ਚ ਵੀ ਜਿਵੇਂ ਆਪਾਂ ਕਹਦੀਏ ਸਾਈਡ ਗੇਅਰ 'ਚ ਟਰੈਕਟਰ ਆਏ ਸੀਗੇ।
ਸਾਈਡ ਗੇਅਰ ਹੈ ਟਰੈਕਟਰ ਆ ਇਹ ਵੀਰੇ।
ਠੀਕ ਹੈ, 14 ਦੇ ਟਾਇਰਾਂ 'ਚ ਬਾਈ ਜੀ?
14 ਦੇ ਟਾਇਰਾਂ 'ਚ ਆ ਬਾਈ।
ਠੀਕ ਹੈ ਜੀ।
4,18,000 ਰੁਪਏ ਦੀ ਡਿਮਾਂਡ ਆ ਬਾਈ।
ਠੀਕ ਹੈ, 4,18,000 ਰੁਪਏ।
18,000 ਰੁਪਏ।
ਤੇ
ਪੰਜਾਬ ਨੰਬਰ ਆ, ਪਟਿਆਲੇ ਦਾ ਨੰਬਰ ਆ।
ਠੀਕ ਹੈ ਜੀ, ਸੈਕੰਡ ਓਨਰ ਹੋ ਸਕਦਾ ਹੈਗਾ, ਫਸਟ ਜਾਂ ਸੈਕੰਡ ਹੈ ਨਾ ਬਾਈ?
ਫਸਟ ਓਨਰ ਹੀ ਆ ਸ਼ਾਇਦ ਇਹ।
ਠੀਕ ਹੈ ਜੀ। ਤੇ ਬਾਕੀ ਚੈੱਕ ਹੋ ਜੂ ਬਈ, ਸੈਕੰਡ ਹੋ ਸਕਦਾ ਹੈਗਾ, ਇਦੋਂ ਜ਼ਿਆਦਾ ਨਹੀਂ ਹੋਣਾਗਾ ਤਕਰੀਬਨ ਬਾਈ ਜੀ। ਫਸਟ ਜਾਂ ਸੈਕੰਡ ਓਨਰ ਬਾਈ ਕੋਲ ਹੁੰਦੇ ਨੇ। ਤੇ ਅਗਲਾ ਬਾਈ, ਤੇ ਲਓ ਬਾਈ ਅੱਗੇ ਹੈਗਾ 65 ਬਾਈ ਝੋਟਾ ਟਰੈਕਟਰ।
65 ਬਾਈ ਇਹ ਸਾਰਾ ਟਰੈਕਟਰ ਬਾਈ ਤੁਹਾਨੂੰ ਲੱਗਦਾ ਹੋਊ ਵੀ ਇਹ ਰੰਗ ਹੈ, ਇਹ ਤੇ ਇੱਕ ਵੀ ਕਲਮ ਨਹੀਂ ਹੈਗੀ ਰੰਗ ਦੀ, ਸਾਰਾ ਟਰੈਕਟਰ ਓਰੀਜਨਲ ਹੈ, ਸਾਰਾ ਓਰੀਜਨਲ ਆ।
ਠੀਕ ਹੈ, ਸਾਰਾ ਓਰੀਜਨਲ ਹੈਗਾ। ਲੈ ਵੀ ਬਾਕੀ
ਗਾਰੰਟੀ ਆ ਇਹ ਟਰੈਕਟਰ ਦੀ, ਕਿਤੇ ਚੈੱਕ ਕਰਾ ਲਿਓ, ਕੁਛ ਕਰਾ ਲਿਓ, ਆਲ ਟਰੈਕਟਰ ਓਰੀਜਨਲ,
ਲੈ ਵੀ ਆਲ ਟਰੈਕਟਰ ਓਰੀਜਨਲ ਹੈ, ਜਿੰਨਾ ਵੀ ਹੈਗਾ ਸਾਰਾ ਟਰੈਕਟਰ ਇਦਾਂ ਦਾ ਇਦਾਂ ਹੀ ਹੈਗਾ ਜਿੱਦਾਂ ਦਾ ਹੈਗਾ।
original power steering ਆ, ਓਰੀਜਨਲ ਪਾਵਰ ਹੋਇਆ ਪਿਆ, ਕੰਪਨੀ ਵੱਲੋਂ ਆਇਆ ਪਿਆ।
ਠੀਕ ਹੈ ਜੀ, ਬਾਡੀ ਲਾਈਨ ਦਾ ਓਕੇ ਜਿਵੇਂ ਆਪਾਂ ਕਹਦੇ ਨਾ ਬਾਈ।
ਹਾਂ, ਟਾਇਰ ਨਾਲ ਦੇ ਆ ਇਹਦੇ।
ਠੀਕ ਹੈ ਜੀ। ਲੈ ਵੀ ਨਾਲ ਦੇ ਟਾਇਰ ਹੈਗੇ। ਤੇ ਫਿਰ ਤਾਂ ਕਹਿੰਦੀ ਲੋੜ ਹੀ ਨਹੀਂ ਹੈ ਨਾ ਬਾਈ ਵੀ ਪੇਂਟ ਹੋਇਆ ਹੋਇਆ ਹੈਗਾ।
2012 ਮਾਡਲ ਆ ਇਹ।
ਠੀਕ ਹੈ, ਨਾਲ ਦੇ ਟਾਇਰ ਆ ਬਾਈ ਜੀ, ਬਾਕੀ ਦੇਖ ਸਕਦੇ ਹੋਗੇ। ਤੇ ਟਾਇਰ ਹਜੇ ਵੀ ਪਏ ਨੇਗੇ ਬਾਈ ਜੀ 75 ਪੈਸੇ। ਤੇ ਕਿੰਨੇ ਘੰਟੇ ਚੱਲਿਆ ਬਾਈ ਜੀ ਇਹ?
ਇਹ ਘੰਟੇ ਘੁੰਟੇ ਦਾ ਯਾਰ ਪਤਾ ਨਹੀਂ ਕਿੰਨੇ ਕੁ ਚੱਲਿਆ ਹੋਇਆ। ਇਹ ਚੱਲਿਆ ਹੋਇਆ 1820 ਘੰਟੇ, 80 ਘੰਟੇ।
ਠੀਕ ਹੈ ਜੀ, 1900 ਘੰਟਾ ਚੱਲਿਆ ਹੋਇਆ ਹੈਗਾ। ਚਲੋ ਬਈ 1900 ਘੰਟਾ ਚੱਲਿਆ ਹੋਇਆ ਹੈਗਾ। ਤੇ ਜਿਵੇਂ ਆਪਾਂ ਕਹਿ ਲਈਏ ਬਾਈ ਨੇ ਕਿਸੇ ਨੇ ਲਿਆਂਦਾ ਤੇ ਤੋਂ ਬਾਅਦ ਚ ਆਪਾਂ ਕਹਿ ਲਈਏ
ਘਰ ਘਰ ਦੀ ਖੇਤੀ ਤੇ ਟਰੈਕਟਰ ਸਾਂਭ ਕੇ ਚੱਲਿਆ ਹੋਇਆ ਯਾਰ, ਐ ਨਹੀਂ ਹੈਗਾ ਵੀ ਕਿਤੇ ਗਾਹਾਂ ਦੀ ਗਾਹਾਂ ਵੇਚ ਕੇ ਆਇਆ ਪਿਆ। ਫਸਟ ਪਤਾ ਨਹੀਂ ਸੈਕਿੰਡ ਓਨਰ ਹੀ ਆ ਟਰੈਕਟਰ ਇਹ, ਪਰ ਚੱਲਿਆ ਘਰ ਦੀ ਖੇਤੀ ਤੇ ਹੈਗਾ, ਕੋਈ ਟਰਾਲੀ ਟਰੋਲੀ ਤੇ ਨਹੀਂ।
ਇਹ ਵੀ। ਠੀਕ ਹੈ ਜੀ। ਤੇ ਲਓ ਵੀ ਬਾਕੀ ਚੈੱਕ ਕਰ ਲਓ।
4,92,000 ਰੁਪਏ ਦੀ ਡਿਮਾਂਡ ਆ।
ਠੀਕ ਹੈ, 4,92,000 ਰੁਪਇਆ ਡਿਮਾਂਡ ਆ, ਮਾਨਤਾਨ ਹੋ ਜੂ ਬਈ।
ਮਾਨਤਾਨ ਹੋ ਜੂ ਬਈ ਮੌਕੇ ਤੇ ਆਏ ਤਾਂ, ਜਿਹੜਾ ਵੀਡੀਓ ਦੇਖ ਕੇ ਆਊਗਾ ਤੇ ਦੱਸੂਗਾ ਉਹਦਾ ਮਾਨਤਾਨ ਸਾਰੇ ਟਰੈਕਟਰਾਂ 'ਚ ਹੀ ਕਰਾਂਗੇ ਯਾਰ।
ਠੀਕ ਹੈ ਜੀ। ਤੇ ਲਓ ਵੀ ਚੈੱਕ ਕਰ ਲਓ। ਤੇ ਅਗਲਾ ਬਾਈ ਜੀ,
ਅਗਲਾ ਹੈਗਾ ਬਈ ਸਟੈਂਡਰਡ 335 ਵਾਲਾ।
ਲੈ ਬਈ ਅੱਗੇ ਹੈਗਾ ਸਟੈਂਡਰਡ 335 ਵਾਲਾ। ਤੇ ਟਾਇਰ ਤੇ ਕਹਿ ਲਈ ਨਾ ਮੈਂ ਚੌਕੜਾ ਹੈਗੇ ਨੇਗੇ।
ਚੌਕੜਾ ਜਮਾ ਨਵਾਂ ਹੀ ਆ ਚੌਕੜਾ।
ਠੀਕ ਹੈ ਜੀ। ਤੇ ਸਾਦੀ ਕਟਾਈ ਚ।
4 ਮਾਡਲ ਟਰੈਕਟਰ ਆ ਇਹ,
ਠੀਕ ਹੈ ਜੀ, 4 ਮਾਡਲ ਟਰੈਕਟਰ ਹੈਗਾ, ਛੋਟੇ ਜ਼ਿਮੀਂਦਾਰ ਲਈ ਆਪਾਂ ਕਹੀਏ ਪੂਰਾ ਬੈਸਟ ਹੈਗਾ।
ਪੂਰਾ ਵਧੀਆ ਬੈਟਰੀ ਵਾਲਾ।
ਠੀਕ ਹੈ ਜੀ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਆਪਣੀ ਯਾਰ 2,98,000 28,000 ਰੁਪਇਆ।
2,28,000। ਤੇ ਵੀ ਬਾਕੀ ਚੈੱਕ ਕਰ ਲਓ ਬਈ, 2,28,000 ਰੁਪਏ ਡਿਮਾਂਡ ਹੈਗੀ, ਪੰਜਾਬ ਨੰਬਰ ਹੈਗਾ, ਰੀਜਨਲ ਹੀ ਹੈ ਨਾ ਬਈ ਜੀ ਇਹ ਵੀ?
ਓਰੀਜਨਲ ਹੀ ਆ ਵੀਰੇ, ਕਿਤੇ ਕਲਮ
ਕਿਉਂਕਿ ਬਈ ਦਿਖ ਵੀ ਰਿਹਾ ਹੈਗਾ ਵੀ ਓਰੀਜਨਲ ਹੀ ਹੈਗਾ, ਕਿਉਂਕਿ ਇਹ ਚੀਜ਼ਾਂ ਹੁੰਦੀਆਂ ਨਹੀਂ ਹੈਗੀਆਂ।
ਹੁੰਦੀਆਂ ਨਹੀਂ, ਨਹੀਂ ਤਾਂ ਵਪਾਰੀ ਰੰਗ ਮਰਵਾ ਦਿੰਦੇ ਯਾਰ, ਆਪਾਂ ਓਰੀਜਨਲ ਚੀਜ਼ ਵੇਚੀ ਦੀ।
ਠੀਕ ਹੈ ਜੀ।
ਤੇ
ਜਿੱਥੇ ਜਿਹੜੇ ਟਰੈਕਟਰ ਜਿਹੜਾ ਰੰਗ ਹੋਇਆ ਹੋਊਗਾ, ਉਹ ਦੱਸ ਕੇ ਦੇਵਾਂਗੇ ਤੁਹਾਨੂੰ ਵੀ ਇੱਥੋਂ ਰੰਗ ਲਿਪੇ ਹੀ ਹੋਵੇ ਚਾਹੇ ਇਹਦੀ ਕੀ।
ਦੱਸ ਕੇ ਦੇਵਾਂਗੇ, ਚਾਹੇ ਇਹਦੀ ਲਿਪੀ ਹੋਵੇ। ਲੈ ਬਈ ਜੀ, ਅੱਗੇ ਫੇਰ ਆ ਗਿਆ 855। ਤੇ ਜਿਵੇਂ ਆਪਾਂ ਕਹੀਏ ਬਈ ਸਟਾਕ 855 ਜਾਂ ਸਵਰਾਜ ਦਾ ਤਾਂ ਬਹੁਤ ਜ਼ਿਆਦਾ ਸਟਾਕ ਹੁੰਦਾ ਬਾਈ ਕੋਲੇ। ਤੇ ਇਹ ਮਾਡਲ ਬਾਈ ਜੀ?
ਇਹ ਮਾਡਲ ਹੈਗਾ ਬਈ 2017। ਡਿਮਾਂਡ ਵੱਧ ਹੈ ਇਹਦੀ, ਇਹ ਨਹੀਂ ਹੈਗਾ।
ਠੀਕ ਆ ਬਾਈ ਜੀ।
ਨਗਦ ਕੈਸ਼ ਦਾ ਟਰੈਕਟਰ ਆ ਇਹ। ਮੂਹਰਲੇ ਟਾਇਰ ਇਹਦੇ ਨਵੇਂ ਨੇ, ਪਿਛਲੇ 80 ਪੈਸੇ ਟਾਇਰ ਪਏ ਨੇ।
ਠੀਕ ਆ ਜੀ।
ਤੇ ਫੁੱਲ ਟੌਪ ਹੈ, ਇਹ ਵੀ ਡਿਸਟ੍ਰੀਬਿਊਟਰ ਲੱਗਿਆ ਹੋਇਆ ਹੈਗਾ।
ਠੀਕ ਆ ਜੀ। ਤੇ
24 2500 ਘੰਟਾ ਇਹ ਟਰੈਕਟਰ ਚੱਲਿਆ ਹੋਇਆ।
24 2500 ਘੰਟਾ ਬਾਈ ਜੀ ਕੰਪਨੀ ਰਿਕਾਰਡ ਇਹ ਵੀ ਚੱਲਿਆ ਹੈਗਾ। ਬਾਕੀ ਡਬਲ ਡਿਸਟ੍ਰੀਬਿਊਟਰ ਬਾਈ, ਫੁੱਲ ਟੌਪ ਮਾਡਲ ਹੈਗਾ। ਤੇ ਇਹਦੀ ਡਿਮਾਂਡ ਬਾਈ ਜੀ?
ਇਹਦੀ ਡਿਮਾਂਡ ਹੈਗੀ ਆ ਬਈ ਆਪਣੀ ਚ 5,35 38,000 ਰੁਪਏ।
5 ਲੱਖ 38,000 ਰੁਪਇਆ।
38। ਪੰਜਾਬ ਨੰਬਰ ਆ ਇਹ ਟਰੈਕਟਰ।
ਪੰਜਾਬ ਨੰਬਰ ਹੈਗਾ ਬਾਈ ਜੀ। ਆਪਣਾ ਨਾਮ ਲੈ ਕੇ ਆਉਂਗੇ ਬਾਈ, ਵਧੀਆ ਡਿਸਕਾਊਂਟ ਕਰਕੇ ਤੋਰੂਗਾ। ਜਿਵੇਂ ਆਪਾਂ ਕਹੀਏ, ਇੱਕ ਵਾਰੀ ਬਾਈ ਨੂੰ ਕਹਿ ਦਿਓ ਵੀ ਬੱਬੂ ਦੀ ਵੀਡੀਓ ਦੇਖ ਕੇ ਆਵਾਂਗੇ। ਠੀਕ ਹੈ ਬਾਈ। ਤੇ ਹੋਰ ਵੀ ਟਰੈਕਟਰ ਅਵੇਲੇਬਲ ਬਾਈਆਂ ਕੋਲੇ ਹੁੰਦੇ ਨੇਗੇ।
ਮਿਲੋ।
ਠੀਕ ਹੈ ਬਾਈ, ਬਹੁਤ ਬਹੁਤ ਧੰਨਵਾਦ ਬਾਈ।
ਓਕੇ ਭਰਾ, Thank you.
ਲਓ ਬਾਈ ਜੀ, ਵੀਡੀਓ ਕਿਵੇਂ ਲੱਗੀ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਚੈਨਲ ਨੂੰ ਕਰ ਲਿਓ ਫੋਲੋ। ਧੰਨਵਾਦ।